ਲੋ ਬਾਈ, ਲੱਗ ਗਈਆਂ ਟਾਂਗੀਆਂ। ਇਹਦੇ ਪਰ ਕਰਤੀਆਂ ਮੈਨੂੰ ਲੱਗਦਾ, ਇਹਦੇ ਪੈਰ ਪਰ ਜ਼ਿਆਦਾ, ਇਹਦੇ ਪੈਰ ਪਰ ਹੂੰ ਬਾਈ, ਜਿਹੜਾ ਬੱਚਾ ਦਿੱਤਾ ਸਾਨੂੰ ਇਹਦੇ ਨਾਲ ਦਾ ਹੀ ਤਾਂ ਉਹ ਇਹਦੇ ਨਾਲ ਇਹੀ ਤੇ ਨਾ, ਕਾਲਾ ਜਿਹਾ ਕਾਲਾ ਉਹਦਾ।
ਲੱਗ ਗਿਆ ਹੁਣ ਕਰੀਆਂ। ਹਾਂ, ਉਹਦਾ ਭਾਈ ਤਾਂ ਉਹਦਾ ਭਾਈ ਤਾਂ
ਅੱਛਾ। ਲੋ ਬਾਈ, ਦੇਣ ਲੱਗੇ ਪਾਣੀ। ਬਾਈ ਦੋਨੇ ਐਂਟਰ ਕਰਾਤੇ ਅੱਜ।
ਕੋਈ
ਹੂੰ ਮਛਲੀ ਚਿੱਟੇ ਨਵੇੜੀ ਪਈ ਐ ਹੈ।
ਅੱਛਾ,
ਲੋ ਬਾਈ, ਦੋਨਾਂ ਨੂੰ ਪਾਣੀ ਦੇ ਦਿੱਤਾ, ਦੋਵੇਂ ਛੱਡਣੇ ਆਪਾਂ ਨੇ ਜਾਨਵਰ।
ਪਾਣੀਆਂ ਸਭ ਨੇ ਆਪਣੇ ਲਿਆਂਦੇ ਵੇ ਆ, ਬਾਲਟੀ ਤਾਂ ਸਾਈਡ ਪਰੇ ਪਈ ਆ ਤੇਰੀ।
ਹਥਿਆਰ ਤਾਂ ਕੋਲ ਚਾਹੀਦਾ ਹੀ ਹੈ ਬਾਈ।
ਆਪਣੇ ਆਪਣੇ ਘਰ ਦਾ ਹੀ ਪਾਣੀ ਸ਼ੂਟ ਕਰਦਾ।
ਹਾਂ, ਨਾਲੇ ਫਿਰ ਜੇ ਜੰਗ ਲੜਨ ਚਲੇ ਗਿਆ ਬੰਦਾ, ਹਥਿਆਰ ਤਾਂ ਆਪਣਾ ਹੀ ਚਾਹੀਦਾ।
ਬਾਈ ਦਾ ਨਾ ਦੂਏ ਪਿੰਡ ਜਾ ਕੇ ਪਾਣੀ ਦਾ ਵੀ ਫਰਕ
ਪੈ ਜਾਂਦਾ ਜੀ, ਪੈ ਜਾਂਦਾ। ਇੱਥੇ ਨਹਿਰਾਂ ਦਾ ਪਾਣੀ ਜ਼ਿਆਦਾ ਨਾ, ਨਹਿਰਾਂ ਜ਼ਿਆਦਾ ਉਰੇ। ਹਾਂ, ਵਜੇ ਛੱਡਣੇ ਜਿਹੜੇ ਆਪਾਂ ਨੇ ਦੋਨੇ ਜੀ। ਛੱਡਤਾ ਬਾਈ ਨੇ।
ਬਈ ਆਪਾਂ ਨੇ ਆਪਣੇ ਦੋਨੇ ਕਬੂਤਰ ਐਂਟਰ ਕਰਾਤੇ। ਠੀਕ ਹੈ ਜੀ, ਲੱਗ ਗਈਆਂ ਮੁੱਠੀਆਂ ਵੱਜਣ। ਕਬੂਤਰ ਤਾਂ ਵੀਹ ਕੇ ਹੋਏ ਮੈਨੂੰ ਲੱਗਦਾ, ਵੀਹ ਬਾਈ। ਬਈ ਪਾਣੀ ਦੇਣ ਲੱਗ ਗਏ। ਹਵਾ ਕੱਢ
ਹਾਂ।
ਮੁੰਡਾ ਜਿ ਨਵਾਂ ਲਿਆਂਦਾ ਇਹ। ਅੰਦਰ ਦੇ ਅੰਦਰ ਰੰਗ ਕਿਹੜਾ ਲਿਖਾਇਆ ਵਾ?
ਉੱਪਰ ਤੇ ਮੇਰਾ ਫੋਨ,
ਬਸ ਠੀਕ ਆ।
ਮੇਰਾ ਮੇਰਾ ਫੋਨ
ਰਵੀ ਵੀਰੇ ਕੋਲੇ ਹੋਣਾ।
ਹੈਗਾ। ਲਓ ਜੀ, ਮੋਹਰ ਲਗਾਉਣ ਲੱਗੇ।
ਦਿਖਾਏ ਰੰਗ ਮਾੜਾ।
ਇੱਕ ਆਹ ਰੰਗ ਆ, ਠੀਕ ਆ।
ਠੀਕ ਹੈ ਜੀ, ਠੀਕ ਆ। ਮਾਰ ਦੋ ਮੁੱਠੀ ਰੱਬ ਦਾ ਨਾਮ ਲੈ ਕੇ, ਵਾਹਿਗੁਰੂ।
ਚੱਲ ਤੂੰ ਵੀ।
ਚੱਲ ਮਾਰ ਦੇ, ਕੋਈ ਚੱਕਰ ਨਹੀਂ।
ਨਹੀਂ ਮਾਰਨੀ, ਚਾਚਾ ਜੀ ਆਊਗਾ।
ਕਾਹ ਤੇ ਕਿਆ ਹੁੰਦਾ, ਮੋਹਰ ਦਾ ਲਵਾ। ਆ ਜਾ, ਮੋਹਰ ਲਵਾ ਲਾ।
ਫਤਿਹ ਤੂੰ ਵੀ ਲਗਾ ਲਈ।
ਗਿਆਰਾਂ ਵੀ ਕਰਦੀ ਉੱਤੇ, ਗਿਆਰਾਂ ਵੀ ਕਰ ਦਿੱਤੇ। ਠੀਕ ਹੈ ਜੀ। ਤੇ ਛੱਡਣ ਲਾਗੀ ਵੀਰੇ ਆ ਜਾ।
ਮੋਹਰ ਲਗਾ ਦਿੱਤੀ ਕਹਿੰਦੇ।
ਹਾਂਜੀ ਹਾਂਜੀ।
ਹੂੰ, ਮੋਹਰ ਲਵਾ ਕੇ ਛੱਡੀ ਬਈ।
ਤੂੰ ਆ ਜਾ, ਚਲਾ ਦੇ ਬਬਲੂ। ਹਾਂਜੀ, ਕਿੱਥੇ ਆਇਆ ਫਿਰ?
ਉਰੇ ਦਾ ਚਾਹ ਬਣਾ ਲੈਂਦੇ। ਚਾਹ ਬਣਾ ਲਈ, ਪੰਜ ਮਿੰਟ ਰੁਕ ਜਾ। ਐਂਟਰੀਆਂ ਫੜ ਪਹਿਲਾਂ। ਐਂਟਰੀਆਂ ਦੋ ਜਣੇ ਫੜਾ ਕੇ। ਗੂਗਲ ਪੇ ਆ ਬਾਈ ਦੋ ਬੰਦਿਆਂ ਦਾ। ਮੈਨੂੰ ਨਹੀਂ ਮੈਪਾਂ ਨਹੀਂ ਹੈਗੇ, ਗੂਗਲ ਪੇ ਨਾਲ ਬਣਾਉਂਦਾ ਨਹੀਂ ਆਉਂਦਾ।
ਨਾ ਜੇ ਹੁੰਦਾ।
ਹੁਣ ਆਪਾਂ ਘਰ ਆ ਗਏ ਤੇ ਜੀ ਆਪਣਾ ਆਪਣੇ ਬਾਈ ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾਉਣਾ ਦਾ, ਤਾਂ ਕਰਕੇ ਦਾਣਾ ਪਾਣੀ ਪਾਉਣ ਆਏ ਆ, ਫੇਰ ਚਲੇ ਜਾਣਾ ਆਪਾਂ ਨੇ। ਆ ਬਾਈ ਨੇ ਵੀ ਕਬੂਤਰ ਅੱਜ ਬਾਹਰ ਕੱਢੇ ਹੋਏ ਆ, ਦਿਖਾਉਂਦਾ ਤੁਹਾਨੂੰ, ਛਤਰੀ ਪਰ ਉਠਾਲੇ ਹੋਏ ਆ ਬੱਚੇ ਅੱਜ।
ਹੋਰ ਕੀ ਹਾਲ ਚਾਲ ਨੇ ਆਪਣੇ ਭਰਾਵਾਂ ਦੇ kabutarbazi ਵਗੈਰਾ ਦੇ?
ਆ ਗਿਆ ਆ ਗਿਆ ਬਾਈ, ਆ ਗਿਆ। ਸਤਿ ਸ੍ਰੀ ਅਕਾਲ ਬਾਈ, ਕਿਆ ਹਾਲ ਆ?
ਬਾ ਵਧੀਆ ਵੀਰੇ, ਠੀਕ ਠਾਕ ਆ। ਬਾ ਠੀਕ ਠਾਕ ਆ, ਵਧੀਆ।
ਅੱਜ ਘਰੇ ਫਿਰਦਾ ਤੂੰ ਵੀ?
ਬਸ ਘਰੇ ਅੱਜ ਕਬੂਤਰ ਆ ਕੱਢੇ ਤੇ ਜਾਲ ਦੇ ਵਿੱਚ ਤੇ ਛਾਤਰੀਆਂ 'ਤੇ ਟੰਗੇ ਵੇ ਆ।
ਹਾਂ
ਤੇ ਬਾਈ ਉਡਾਇਆ ਵਾ ਬੱਚਾ ਆਪਣਾ ਜਿਹੜਾ ਉਡਾਇਆ ਉੜਿਆ ਤਾਂ ਨਾ ਪਰਮੌਜ ਆ, ਉਹ ਆਪਣੇ ਲਾਗੇ ਬੈਠਾ, ਕਿਤੇ ਨਹੀਂ ਗਿਆ ਹੈਗਾ।
ਹੂੰ ਧੁੱਪ ਲਵਾਈ ਵੀ ਆ। ਹਾਂ ਹਾਂ ਇੱਥੇ ਉੱਡਦਾ ਤਾਂ ਮੈਂ ਹੁਣ ਦੇਖਿਆ।
ਤੇ ਆਪਾਂ ਬਾਈ ਦੇਖ ਲਓ ਕਬੂਤਰ ਕਿੰਨੇ ਸਾਡੇ ਕੋਲ ਬੱਚੇ, ਅਸੀਂ ਕਾਫੀ ਕਢਾਏ ਤੇ ਜੋੜੇ ਕਿਉਂਕਿ ਨਵੇਂ ਤੇ ਨਾ, ਤੇ ਉਹਨਾਂ ਵਿੱਚੋਂ ਬਾਈ ਸਾਡੇ ਕੋਲ ਦਸ ਕਬੂਤਰ ਬੱਚੇ ਆ।
ਹਾਂ ਹਾਂ
ਤੇ ਇੱਕ ਆਪਣੇ ਭਰਾ ਨੂੰ ਬਾਈ ਆਪਾਂ ਨੇ ਦਿਲੋਂ ਦਿੱਤੇ ਆ ਕਬੂਤਰ, ਜਿਹੜੇ ਚੰਗੇ ਬੱਚੇ ਤੇ ਉਹ ਆਪਣੇ ਵੀਰ ਨੂੰ ਦੇ ਤੇ ਆਪਾਂ ਨੇ ਵਧੀਆ।
ਹੂੰ ਹੂੰ ਹੂੰ
ਤੇ ਬਾਈ ਹੁਣ ਆਪਣੇ ਕੋਲ ਵੀ ਜਿਹੜੇ ਬੱਚੇ ਆ, ਬਸ ਇਹ ਹੁਣ ਆਪਾਂ ਨੇ ਛੱਡਾਂਗੇ ਇਹਨਾਂ ਨੂੰ ਵੀ, ਚੈੱਕ ਕਰਾਂਗੇ ਬਾਹਰ ਵੀ ਕਿਆ ਕਰ ਰਹੇ ਆ।
ਹੂੰ
ਤੇ ਵੀਰ ਚੱਲ ਰਹੇ ਆ ਮਿਹਨਤਾਂ ਦਾ ਦੌਰ। ਤੇ ਬਸ ਅੱਜ ਸਮਾਂ ਕਿਆ ਹੋਇਆ, ਅੱਜ ਥੋੜ੍ਹਾ ਜਿਹਾ ਵਿਆਹ ਦੇ ਵਿੱਚ ਬਿਜ਼ੀ ਤਾ ਤੇ ਉੱਧਰ ਹਾਂ
ਹੂੰ ਹੂੰ ਬਾਈ ਅੱਜ ਸਾਨੂੰ ਵਿਆਹ ਵੀ ਆ, ਉੱਧਰ ਅੱਜ ਬਾਜੀ ਵੀ ਛੱਡੀ ਵੀ ਆ, ਬਿੰਦੂ ਨਾਲ ਗਿਆ ਵਾ ਤਾਂ ਬਾਈ ਕੋਲ ਮੈਂ ਉੱਥੇ ਤੇ ਆਇਆ ਮੈਂ, ਹੁਣ ਜਾਣਾ ਫੇਰ ਦੁਬਾਰੇ ਯਾਰ।
ਬਾਜੀ ਵੀ ਛੁੱਟੀ ਵੀ ਆ ਆਪਣੀ। ਤੂੰ ਬਾਜੀ ਤੋਂ ਆਇਆ ਹੁਣ? ਤੇ ਜਿਹੜੀ ਅੱਜ ਵੀ ਵੀਰੇ ਇਉਂਦ ਬਾਜੀ ਤੀ ਆਪਣੇ ਉੱਥੇ, ਆਪਣੇ ਵੀਰ ਬਿੰਦੂ ਨੇ ਕਬੂਤਰ ਛੱਡਿਆ ਪਿਆ ਤੇ ਰਵੀ ਉੱਥੇ ਤੇ ਆਇਆ।
ਹਾਂ
ਰਵੀ ਕਿਆ ਬਣਿਆ ਫਿਰ ਉੱਥੇ ਅੱਜ?
ਬਸ ਚੱਲ ਰਿਹਾ ਹਾਲੇ, ਕਬੂਤਰੇ ਬਹੁਤ ਘੱਟ ਉੱਥੇ ਉੜੇ, ਉੱਥੇ ਇੱਕੀ ਕਬੂਤਰ ਆ।
ਹੈਂ ਯਾਰ ਫਿਰ ਤਾਂ ਕੋਈ ਫਾਇਦਾ ਨਹੀਂ ਹੈਗਾ।
ਹੋਰ ਇੱਕੀ ਕਬੂਤਰ ਉੜੇ, ਹੁਣ ਕਿਆ ਕਰੀਏ, ਮਹਾਂ ਨਾ ਛੱਡੀਏ ਜਾਂ ਨਾ ਛੱਡੀਏ, ਛੱਡ ਤੇ ਅਸੀਂ ਅੱਜ ਦੇਖੀ ਜਾਊਂਗੀ, ਮਹਾਂ ਜੋ ਬਣੂਗਾ ਹੁਣ।
ਨਹੀਂ ਵੈਸੇ ਤੁਸੀਂ ਘਰ ਨੂੰ ਮੋੜ ਲਿਆਉਂਦੇ ਚੰਗੀ ਗੱਲ, ਕਿਉਂਕਿ ਬਾਈ ਇੱਕੀ ਕਬੂਤਰ ਆ ਬਾਜੀ ਦੇ ਵਿੱਚ ਯਾਰ, ਹਲੇ ਉਹ ਦਿਨ ਵੀ ਨਹੀਂ ਹੈਗੇ ਉੱਕਣਾ ਤੇ, ਕਿਉਂਕਿ ਮੌਸਮ ਵੀ ਅੱਜ ਠੀਕ ਠੀਕ ਦਾ।
ਇੱਕੇ ਹਲੇ ਤਾਂ ਇੱਕ ਘੱਟ ਹੋਇਆ ਤਾਂ ਵੀਹ ਪਏ ਆ ਹਲੇ।
ਹਾਂ ਮੈਂ ਤੁਹਾਨੂੰ ਦੱਸਤਾ ਵੀ ਕਬੂਤਰ ਅੱਜ ਉੱਥੇ ਜੇ ਜ਼ਿਆਦਾ ਨਹੀਂ ਤਾਂ ਲਗਭਗ ਟਿਕੇ ਜਾਣੇ, ਕਾਫੀ ਕਬੂਤਰ ਰਹਿ ਜਾਣੇ ਆ, ਤੇ ਉਹੀ ਐਂਟਰੀ ਲੈ ਕੇ ਘਰ ਨੂੰ ਆਉਣਾ।
ਹਾਂ ਚਲੋ ਦੇਖਦੇ ਆ ਕਿਆ ਬਣਦਾ।
ਤੇ ਕਹਿਣ ਦਾ ਮਕਸਦ ਆ ਵੀ ਵੜਨਾ ਵੀ ਕਿਸੇ ਨੂੰ ਚੱਲ ਕਬੂਤਰ ਚੈੱਕ ਹੋ ਜਾਊਗਾ ਵੀ।
ਚੱਲ ਹੁਣ ਮਹਾਂ ਪਤਾ ਗਏ ਵੇ ਤੇ ਯਾਰ ਬਾਈ, ਹੁਣ ਜੇ ਗਏ ਵੇ ਤੇ ਹੁਣ ਆਏ ਆ, ਹੁਣ ਚੰਮ ਮੁੜਨਾ ਵੀ ਥੋੜਾ ਚੰਗਾ ਜਿਹਾ ਨਹੀਂ ਲੱਗਦਾ।
ਤੇ ਬਾਈ ਕਬੂਤਰ ਦੇਖ ਲਓ ਹੁਣ ਜਾਲ 'ਚ ਅਸੀਂ ਵੀ ਕੱਢੇ ਵੀ ਅੱਜ। ਤੇ ਯਾਰ ਬਾਜੀ ਦੇ ਵਿੱਚ ਆਏ ਆ, ਹੁਣ ਕੁਝ ਜੇ ਬਣੇ ਨਾ ਹਨਾ ਫਾਇਦਾ ਵੀ ਕੋਈ।
ਹੂੰ ਆ ਬੱਚੇ ਬੈਠੇ ਆ ਬਈ, ਉਹ ਆਏ ਨਹੀਂ ਪਤਾ ਕਿ ਅੱਜ ਦੋ ਤਿੰਨ ਬਾਜੀਆਂ ਹੋਰ ਵੀ ਆ ਨਾ ਲਾਗ ਪਾਸ, ਤਾਂ ਕਰਕੇ ਹੁਣ ਇੰਨਾ ਉਹ ਨਹੀਂ ਹੋਇਆ।
ਹੂੰ ਹੂੰ ਹੂੰ
ਚਲੋ ਮੈਂ ਹੁਣ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਕਹਿੰਦਾ ਚੱਲ ਹੁਣ ਆਏ ਤਾਂ ਹੈਗੇ, ਹੁਣ ਕੱਲ੍ਹ ਨੂੰ ਇੱਦਾਂ ਜਾਣਾ।
ਸਹੀ ਗੱਲ ਆ।
ਮੈਂ ਕਿਹਾ ਚੱਲ ਦੇਖੀ ਜਾਊਂਗੀ ਹੁਣ ਜੋ ਹੋਊਗਾ ਨਾ, ਤਾਂ ਕਰਕੇ ਬਾਈ ਆਪਾਂ
ਹਾਂ ਹਾਂ ਤੇ ਬੱਚੇ ਬੱਚੇ ਸਵਾ ਕਬੂਤਰਾਂ ਦੇ ਆਪਣੇ ਹੁਣ ਜਿਹੜੇ ਆ ਆਪਣੇ ਰੱਖੇ ਪਏ ਆ ਬਾਈ, ਨਸਲ ਚੈੱਕ ਕਰ ਲੈਣੀ ਆ ਕੀ ਵੀ ਪਤਾ ਲੱਗ ਜੂਗਾ ਵੀ ਇੱਕ ਵੀ ਹੈ।
ਆਹ ਦੇ ਉੱਡਦਾ, ਉਹ ਦੇ ਉੱਡਦਾ।
ਹਾਂ ਇੱਕ ਜੋੜਾ ਵੀ ਪਾਸ ਹੋ ਗਿਆ ਨਾ ਜੇ ਖੁੱਡੇ ਦੇ ਵਿੱਚ ਤੇ ਵਧੀਆ ਗੱਲ ਆ।
ਨਹੀਂ ਇਹ ਨਹੀਂ, ਇਹ ਤਾਂ ਹੋਰ ਆ ਕਿਸੇ ਦਾ ਹੈਗਾ, ਇਹ ਨਹੀਂ ਹੈਗਾ, ਪਹਿਲਾਂ ਮੈਂ ਦੇਖਿਆ ਉੱਡਦਾ।
ਹਾਂ ਤੇ ਤੇ ਕਬੂਤਰੀਆਂ ਆਪਣੀਆਂ ਕਬੂਤਰੀਆਂ ਵੀ ਲੱਗ ਗਈਆਂ ਵਧੀਆ ਉੜਨ ਦੋ, ਇੱਕ ਤਾਂ ਮਲੇਰਕੋਟਲੇ ਵਾਲੀ ਕਾਲੇ ਟੂ ਲਾਲ ਟੂਸੇ ਕਾਲੀ ਪੂੰਛ ਵਾਲੀ।
ਚੱਲ ਠੀਕ ਆ।
ਤੇ ਆਪਾਂ ਨੇ ਹੁਣ ਦੇਖਦੇ ਆ ਗਰਮੀ ਜੀ ਪਵੇ ਮਾੜੀ ਜੀ ਹੋਰ ਦਸ।
ਹੂੰ ਆ ਜਾਣ ਦੇ ਬਾਜੀ, ਸੋਲਖੀਆਂ ਪੱਚੀ ਤਰੀਕ ਦੀ ਆ,
ਨਹੀਂ ਹਲੇ ਮੈਂ ਕਹਿੰਦਾ ਥੋੜ੍ਹਾ ਜਿਹਾ ਕੱਚੀ ਛੱਡਣੀ, ਪੱਕ ਜਾਂਦੇ ਆ ਰੜ ਜਾਂਦੇ।
ਖੁੱਲੀ ਆ। ਨਾ ਨਾ ਕੋਈ ਨਾ, ਹਲੇ ਆਪਾਂ ਰੁੱਕ ਕੇ ਹੀ ਛੱਡੂਗੇ, ਹਲੇ ਸਰ ਸੁਰ ਐਨ ਚੰਗੀ ਤਰ੍ਹਾਂ ਆ ਜਾਵੇ,
ਜਿੱਦਣ ਹੱਥ 'ਚ ਫੜੀ ਹੋਈ ਕਬੂਤਰੀ ਐ ਸੁੱਟਣ ਲੱਗ ਗਈ, ਕਹਿ ਵੀ ਤੇ ਛੱਡ ਦੇ ਉੜਨ ਲੱਗਣਾ, ਮੈਂ ਛੱਡ ਤੂੰ, ਉਦਣ ਕਬੂਤਰੀ ਬਾਜੀ ਮਲੇ ਕੇ ਜਾਣੀ ਆ।
ਫੇਰ ਛੱਡਾਂਗੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ ਠੀਕ ਆ ਬਾਈ, ਹੈ ਨਾ, ਬਾਕੀ ਦੱਸਦੇ ਆ ਤੁਹਾਨੂੰ ਉੱਥੇ ਦੀ ਵੀ ਅਪਡੇਟ ਜੋ ਵੀ ਹੋਈ।
ਹਾਂ ਚਲੋ ਠੀਕ ਹੈ।
ਚੱਲਦੇ ਆ ਉੱਥੇ ਫਿਰ।
ਹਾਂ, ਨਹੀਂ ਜੋਤ ਨੂੰ ਭੇਜ ਦੇ। ਜੋਤ ਜੋਤ ਨੂੰ ਅੰਕਲ ਨੂੰ ਹੈਗਾ।
ਕਾਪੀ ਵਾਲਾ ਬਾਈ ਉਹ ਚੜ ਗਿਆ ਬਾਈ।
ਹਾਂ
ਮਾੜਾ ਜਿਹਾ ਹੋਰ। ਕਿੱਧਰਲੀ ਕੋਠੀ ਵੀ ਘੁਮਾਈ ਜਾਂਦਾ।
ਆ ਬੈਠੀ ਆ,
ਮਾੜਾ ਜਿਹਾ ਹੋਰ। ਧਿਆਨ ਨਾਲ ਨਹੀਂ ਦਿਖਦੀ। ਦੇਖ ਹੁਣ ਨਹੀਂ ਹੋਣਾ ਦੀ।
ਆ ਬੈਠੀ ਆ, ਬੈਠੀ ਆ, ਆ ਬੈਠੀ ਆ।
ਹਾਂ।
ਬਹਿ ਗਈ ਬਾਈ ਕਬੂਤਰੀ ਆਪਣੀ ਇੱਕ ਇੱਕ ਬੈਠ ਗਈ, ਤਿੰਨ ਵਜੇ ਬਹਿ ਗਈ ਇਹ। ਹੋ ਦੇਖਦੇ ਦੇਖਦੀ ਆ। ਹਾਂ ਬਾਈ, ਗਿਆਰਾਂ ਕੁ ਕਬੂਤਰ ਰਹਿ ਗਏ, ਆਪਣਾ ਇੱਕ ਤਾਂ ਬੈਠ ਗਿਆ, ਹੁਣ ਦੇਖ ਕੇ ਆਏ ਹਾਂ ਹੁਣ ਬਾਈ। ਮੇਰੇ ਹਿਸਾਬ ਨਾਲ ਹੁਣ ਗਿਆਰਾਂ ਕੁ ਗਿਆਰਾਂ ਬਾਰਾਂ ਕੁ ਕਬੂਤਰ ਰਹਿ ਗਏ, ਸਾਢੇ ਤਿੰਨ ਦਾ ਟਾਈਮ ਹੋ ਗਿਆ, ਸਵਾ ਕੁ ਤਿੰਨ ਵਜੇ ਇੱਕ ਕਬੂਤਰੀ ਬਹਿ ਗਈ ਆਪਣੀ ਕਾਲੀ ਚੀਨੀ ਜੀ। ਆ ਜਾਓ ਦੇਖਦੇ ਆ ਬਾਕੀ ਹੈ ਨਾ ਹੁਣ ਜਿਹੜੇ ਰਹਿ ਗਏ। ਇੱਕ ਉੜਦਾ ਲਿਆ ਆਪਣਾ।
ਵੀਰੇ ਫਤਿਹ ਬਲੈਕ ਮਾਲਾ ਦਾ ਟਾਈਮ ਆ, ਹਰੇ ਘੰਟ ਵਾਲੇ ਕਾਂਤੇ ਦਾ। ਮੇਰਾ ਨਾਮ ਵੀਰ ਹਰਦੀਪ ਸਿੰਘ। ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਰ, ਲਾਈਕ ਵੀ ਕਰਿਓ ਤੇ ਕਮੈਂਟ ਵੀ ਕਰਿਓ। ਠੀਕ ਹੈ ਜੀ।
ਵੀਰੇ, ਧੰਨਵਾਦ ਤੁਹਾਡਾ ਜੀ। ਆਪੇ ਆਪਣਾ ਪਿੰਡ ਜੀ ਇਹ ਵੀਰ,
ਮਿਰਜ਼ਾਪੁਰ ਤੋਂ।
ਇਹ ਬਾਬਾ ਜੀ ਮਸਤਾਂ ਗਰੁੱਪ ਦੇ ਜੀ। ਬਾਕੀ ਇਹਨਾਂ ਦੇ ਗਰੁੱਪ 'ਚ ਲਿੰਕ ਪਾ ਦਾਂਗੇ ਆਪਣੀ ਵੀਡੀਓ ਤੇ, ਇਹਨਾਂ ਦੇ ਗਰੁੱਪ 'ਚ ਸ਼ਾਮਲ ਹੋਇਓ ਜੀ। ਹੋਰ ਬਾਬਾ ਜੀ ਕੁਛ ਕਹਿਣਾ ਚਾਹੁੰਦੇ ਜੀ?
ਆਪਾਂ ਆਪਾਂ ਤਾਂ ਇਹੀ ਕਹਿੰਦੇ ਆ ਵੀ ਸਾਰੇ ਇਨਸਾਫ ਦੀ ਬਾਜੀ ਕਰਾਓ ਤੇ ਜਿੱਤਦੇ ਕਬੂਤਰ ਨੂੰ ਜਿੱਤ ਦਿਓ, ਹਾਰਦੇ ਕਬੂਤਰ ਨੂੰ ਹਾਰ ਮੰਨੋ ਤੇ ਗਾਹਾਂ ਵਾਸਤੇ ਵਧੀਆ ਬਾਜ਼ੀਆਂ ਕਰਾਓ ਤੇ ਰੋਟੀ ਪਾਣੀ ਦਾ ਪ੍ਰਬੰਧ ਵਧੀਆ ਕਰੋ।
ਠੀਕ ਹੈ ਬਾਬਾ ਜੀ, ਅੱਜ ਅੱਜ ਪਿੰਡ ਵਾਲਿਆਂ ਨੇ ਰੋਟੀ ਪਾਣੀ ਵਧੀਆ ਬਣਾਇਆ, ਇਹਨਾਂ ਵਾਸਤੇ ਵੀ ਸ਼ੁਕਰਾਨਾ ਕੋਈ।
ਹਾਂਜੀ, ਬਹੁਤ ਵਧੀਆ ਤਰੀਕੇ ਨਾਲ ਬਾਜੀ ਵੀ ਕਰਾਈ ਹੈ ਤੇ ਸਾਰੀ ਇਨਸਾਫ ਵਾਲੀ ਬਾਜੀ ਹੋਈ ਆ। ਤੇ ਦੂਜਾ ਨੰਬਰ ਬਾਈ ਉਹਨਾਂ ਦਾ ਰੋਟੀ ਪਾਣੀ ਦਾ ਪ੍ਰੋਗਰਾਮ ਬਹੁਤ ਚੰਗਾ ਸੀਗਾ, ਵਧੀਆ ਸੀਗਾ। ਤੇ ਇੱਦਾਂ ਹੀ ਹਰੇਕ ਬਾਜੀ ਦੇ ਉੱਤੇ ਰੋਟੀ ਪਾਣੀ ਦਾ ਪ੍ਰਬੰਧ ਵਧੀਆ ਹੋਣਾ ਚਾਹੀਦਾ ਤੇ ਇਨਸਾਫ ਦੀ ਬਾਜੀ ਹੋਣੀ ਚਾਹੀਦੀ।
ਚਲੋ ਠੀਕ ਹੈ ਬਾਬਾ ਜੀ, ਧੰਨਵਾਦ ਜੀ। ਉਹ ਵੀਰ ਵੀ ਖੜੇ ਆਪਣੇ, ਉਹਦਾ ਕਾਪੀ ਵਾਲਾ ਵੀਰ ਆਪਣਾ, ਉਹ ਵੀ ਸੱਟ ਲੋਕੀ ਵਿਚਾਰੇ ਦੀ। ਬਾਬਾ ਜੀ ਨੇ ਕਹਿਤਾ ਜੀ। ਕਿੰਨਾ ਟਾਈਮ ਹੋ ਗਿਆ ਬਾਬਾ ਜੀ ਰੱਖੇ ਨੂੰ?
ਬਾਈ kabutarbazi ਕਰਦੇ ਨੂੰ ਪੰਦਰਾਂ ਸਾਲ ਹੋ ਗਏ।
ਅੱਛਾ ਜੀ, ਘਰ 'ਚ ਰੱਖਿਆ ਕਿਤੇ ਡੇਰਾ ਜੀ ਆਪਣਾ?
ਨਹੀਂ, ਆਪਣੇ ਘਰ ਹੀ ਰੱਖੇ ਹੋਏ ਨੇ ਜੀ, ਪਿੰਡ ਸੇ।
ਅੱਛਾ ਜੀ, ਅੱਛਾ ਜੀ,
ਤੇ ਪੁਰਾਣੇ ਮੇਰੇ ਚਾਚਾ ਜੀ ਭਲਵਾਨ ਨੇ, ਬਿੰਦਰ ਭਲਵਾਨ ਸੇ, ਅਤੇ ਉਹਨਾਂ ਦੇ ਰੱਖੇ ਹੋਏ ਸੀਗੇ ਅਤੇ ਹੁਣ ਵੀ ਹੈਗੇ ਨੇ, ਅਤੇ ਅਸੀਂ ਇਕੱਠੇ ਹੀ ਬਾਜ਼ੀਆਂ ਛੱਡਦੇ ਹਾਂ।
ਅੱਛਾ ਜੀ। ਅੱਛਾ ਜੀ।
ਮੇਰੇ ਭਲਵਾਨ ਜੀ ਬਿੰਦਰ ਭਲਵਾਨ ਮੇਰੇ ਚਾਚਾ ਜੀ ਲੱਗਦੇ ਨੇ, ਅਤੇ ਮੇਰੇ ਭਲਵਾਨੀ ਕਰਦੇ ਨੇ ਭਰਾ ਅਮਨ ਸੇ ਅਤੇ ਪਵਿੱਤਰ ਸੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਸਾਡਾ ਗਰੁੱਪ ਆ ਮੋਹਣਾ ਗੁਰਦਿੱਤਪੁਰਾ ਅਤੇ ਬਾਬਾ ਨਿੰਗ ਸੇ, ਬੱਬੂ ਸੈਦਪੁਰਾ, ਰਾਜਵੀਰ ਸੈਦਪੁਰਾ। ਇਹ ਸਾਰੇ ਆਪਣੇ ਗਰੁੱਪ ਦੇ ਮੈਂਬਰ ਨੇ ਅਤੇ ਇਹ ਆਪਣੇ ਮਿੱਤਰ ਨੇ ਸਾਰੇ, ਜਿਹੜੇ ਅੱਜ ਬਾਜੀ ਦੇ ਉੱਪਰ ਇਕੱਠੇ ਹੋਏ ਆ, ਅਤੇ ਬਾਜੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਆ ਅਤੇ ਸਾਰੇ ਹੀ ਬਾਜੀ ਦਾ ਆਨੰਦ ਮਾਣਦੇ ਨੇ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਇੰਨੀਆਂ ਗੱਲਾਂ ਕਹਿੰਦੇ ਹੋਏ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਆ ਲਓ ਜੀ ਬਾਈ, ਆ ਬਾਈ ਆਪਣਾ ਇੱਕ ਫਿਰਦਾ ਹਲੇ।
ਜ਼ੂਮ ਕਰ।
ਜ਼ੂਮ ਪੂਰਾ ਹੁੰਦਾ ਨਹੀਂ ਨਾ ਸਾਲਾ, ਬੱਦਲਵਾਈ ਹੋ ਗਈ ਬਾਈ, ਮੌਸਮ ਥੋੜ੍ਹਾ ਜਿਹਾ ਚੇਂਜ ਹੋ ਗਿਆ ਅੱਜ, ਮੌਸਮ ਵਧੀਆ ਨਹੀਂ ਰਿਹਾ ਕੁਛ, ਬੱਦਲਵਾਈ ਹੋ ਗਈ ਜ਼ਿਆਦਾ, ਮੌਸਮ ਖਰਾਬ ਹੋ ਗਿਆ। ਰੰਗ ਵੀ ਕਲਰ ਕਬੂਤਰਾਂ ਦਾ ਦਿਖਦਾ ਨਹੀਂ ਹੈਗਾ, ਉੜਦਿਆਂ ਦਾ ਪਤਾ ਨਹੀਂ ਲੱਗਦਾ ਹੈਗਾ। ਬਾਕੀ ਬਾਈ ਆਪਣਾ ਇੱਕ ਕਬੂਤਰ ਤਿੰਨ ਵਜੇ ਬੈਠ ਗਿਆ ਤਾ, ਚੀਨੀ ਜੀ ਆਪਣੀ ਕਬੂਤਰੀ ਬੈਠ ਗਈ ਤੀ, ਇੱਕ ਆਪਣਾ ਉੱਡਦਾ ਹਾਲੇ।
ਲਓ ਕਾਪੀ ਵਾਲੇ ਵੀਰ ਤੇ ਆਪਾਂ ਅਪਡੇਟ ਲੈਂਦੇ ਜੀ। ਕਾਪੀ ਵੀਰ ਕਰਿਓ ਹੁਕਮ ਜੀ।
ਹਾਂਜੀ ਵੀਰੇ, ਤੇਰਾਂ ਕਬੂਤਰ ਸਹੀ ਫਿਰਦੇ ਆ, ਅੱਠ ਕੱਟ ਗਏ ਜੀ।
ਠੀਕ ਹੈ, ਠੀਕ ਹੈ ਜੀ, ਉੱਚੀ ਬੋਲਿਓ।
ਤੇਰਾਂ ਕਬੂਤਰ ਵੀਰੇ ਸਹੀ ਫਿਰਦੇ ਆ, ਅੱਠ ਕੱਟ ਗਏ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੇ ਛੇ ਵਜੇ ਟਾਂਗੀਆਂ ਲਵਾ ਦੇਣੀਆਂ, ਜਿ- ਜਿੰਨੇ ਰਹਿ ਗਏ ਉਨੇ 'ਚ ਵੰਡ ਦੇਣੀਆਂ, ਚਾਹੇ ਹੁਣ ਕੋਈ ਵੀ ਨਾ ਬੈਠੇ।
ਠੀਕ ਹੈ ਜੀ, ਜਿੰਨੇ ਰਹਿ ਗਏ ਉਹਨਾਂ 'ਚ ਬਣਦੇ ਜੀ।
ਠੀਕ ਹੈ ਵੀਰੇ, ਸਾਰਿਆਂ 'ਚ ਆਪਾਂ ਨੇ ਉਨੇ ਪੈਸੇ ਦੇ ਦੇਣੇ।
ਠੀਕ ਹੈ ਜੀ, ਸਹੀ ਹੈ ਜੀ। ਠੀਕ ਹੈ ਜੀ। ਲਓ ਵੀਰ
ਆਹ ਸਾਡਾ ਪੱਠਾ ਵੀ ਲੈ ਲਈ ਵਿੱਚ ਵੀ ਨਵਾਂ ਤਿਆਰ ਕਰਿਆ। ਉਧਰ ਦੇਖੋ ਉਹਦੇ
ਉਹਦੇ ਬਾਈ ਕੋ ਵੀ ਅਭੀ ਜੋਤ
ਏਕਮ ਵੀਰ
ਆ ਵੀ
ਅਭੀ ਜੋ ਅੱਛਾ
ਏਕਮ ਬੜਾ ਹੋ ਗਿਆ ਹੁਣ।
ਕਿੰਨੇ ਕਬੂਤਰ ਆਪਾਂ ਨੂੰ ਕੈਮਰੇ 'ਚ ਨਜ਼ਰ ਆਉਂਦੇ, ਆਪਾਂ ਦਿਖਾਉਂਦੇ ਆ ਜੀ। ਇੱਕ ਆ ਫਿਰਦਾ ਵੀਰ, ਦੋ ਉਹ ਫਿਰਦੇ ਆ, ਤਿੰਨ ਚਾਰ ਇਹ ਆਉਂਦੇ ਆ।
ਮੌਸਮ ਬਹੁਤ ਵਧੀਆ ਹੋ ਗਿਆ। ਲਓ ਜੀ ਬਾਈ, ਹੋ ਗਿਆ ਟਾਂਗੀਆਂ ਦਾ ਟਾਈਮ,
ਹੁਣ ਤਾਂ ਟਾਂਗੀ ਗਿਆ, ਹੁਣ ਕਬੂਤਰ ਬੈਠਣੇ ਵਾਲੀ ਆ।
ਕਬੂਤਰ ਰਹਿ ਗਿਆ ਆਪਣਾ, ਇੱਥੇ ਫਿਰਦਾ ਆਪਣਾ ਬੱਚਾ, ਆਹ ਫਿਰਦਾ ਬਾਈ, ਇਹ ਆਹ ਫਿਰਦਾ,
ਕਰ ਦਵਾਂ ਫੋਨ ਬਾਈ ਇਹਨਾਂ ਨੂੰ? ਹੈਂ, ਦੱਸ ਦਵਾਂ ਕੱਲੂ ਵੀਰ ਇਹਨਾਂ ਨੂੰ।
ਆਹ ਖੱਬੇ ਹੱਥ ਨਾਲ। ਲਓ ਜੀ ਬਾਈ, ਲੱਗ ਗਿਆ ਟਾਂਗੀਆਂ, ਬੱਚਾ ਰਹਿ ਗਿਆ। ਬਾਕੀ ਬਾਈ ਕਾਪੀ ਵਾਲੇ ਵੀਰ ਨੂੰ ਪੁੱਛ ਲੈਂਦੇ ਆ। ਆਪਣੇ ਬਾਈ ਦੋ ਛੱਡੇ ਤੇ ਇੱਕ ਰਹਿ ਗਿਆ ਬੱਚਾ ਆਪਣਾ।
ਵੀਰੇ ਆਪਾਂ ਛੇ ਵਜੇ ਨੂੰ ਦਸ ਮਿੰਟ ਰਹਿੰਦੀ ਸੀ, ਲਵਾ ਦੀ।
ਉਹ ਫਿਰਦਾ ਆਪਣਾ ਬੱਚਾ ਚੰਗਾ।
ਇੱਕ ਕਬੂਤਰ ਮੰਦਾ ਤਾਂ ਕਿਸੇ ਦਾ ਇੱਕ ਬਿਠਾਲ ਕੇ ਕੁਝ ਨਹੀਂ ਤਾਂ ਮਿਲਣਾ ਵੀਰੇ ਆਪਾਂ ਨੂੰ। ਇੱਕ ਕਬੂਤਰ ਪਿੱਛੇ ਕੋਈ ਹਜ਼ਾਰ ਰੁਪਿਆ ਫਾਲਤੂ ਨਹੀਂ ਤਾਂ ਆਉਣਾ ਵੀਰੇ, ਸੌ ਪੰਜਾਹ ਰੁਪਏ ਫਾਲਤੂ ਆਉਣਾ ਤਾਂ ਆਪਾਂ ਨੇ ਜਵਾਕਾਂ ਦਾ ਕਬੂਤਰ ਕੀਤਾ ਛੇ, ਉਹਦੇ ਕਰਕੇ ਬਾਈ ਪੰਜ ਚਾਲੀ ਦੇ ਪੰਜਾਹ ਦੇ ਢਾਂਗੀਆਂ ਲਵਾਤੀਆਂ ਆਪਾਂ ਨੇ।
ਕਿੰਨੇ ਆ ਗਏ ਵੀਰੇ?
ਇਹ ਬਾਰਾਂ ਕਬੂਤਰ ਵੀਰੇ ਉਹਦੇ ਸੀ ਨਾ, ਬਾਰਾਂ ਕਬੂਤਰਾਂ ਨੇ ਪੰਜ ਪੰਜਾਹ ਦਾ ਟਾਈਮ ਕੀਤਾ।
ਬਾਰਾਂ ਕਬੂਤਰਾਂ ਨਾਲ ਪੰਜ ਵਜੇ ਟਾਈਮ ਕਰ ਲਿਆ।
ਹਾਂਜੀ ਹਾਂਜੀ ਵੀਰੇ, ਇੱਕ ਕਬੂਤਰ ਪਿੱਛੇ ਕੁਛ ਨਹੀਂ ਸ਼ਾਹ ਬਣਨਾ ਤਾਂ ਵੀਰੇ ਕਿਸੇ ਨੇ।
ਠੀਕ ਹੈ। ਨਾ ਨਾ ਵੀਰੇ, ਕੋਈ ਗੱਲ ਨਹੀਂ ਵੀਰੇ,
ਠੀਕ ਹੈ ਜੀ,
ਠੀਕ ਆ ਠੀਕ ਆ ਵੀਰੇ,
ਸਾਲੀ ਵੀਰੇ ਯਾਰ ਆਪਣੇ ਕਬੂਤਰ ਆਉਂਦੇ ਆ।
ਹਾਂ ਵੀਰੇ ਠੀਕ ਹੈ ਜੀ।
ਠੀਕ ਆ ਵੀਰੇ, ਧੰਨਵਾਦ।
ਗਲਤੀ ਮਲਤੀ ਵੀਰੇ ਮਾਫ ਕਰਿਓ, ਕਿਸੇ ਨੂੰ ਕੋਈ ਗਲਤ ਮਲਤ ਬੋਲ ਗਿਆ ਵਾ ਹੋਊਗਾ ਮਾਫ ਕਰਿਓ ਭਰਾ ਮੈਨੂੰ।
ਨਾ ਨਾ ਕੋਈ ਨਹੀਂ ਵੀਰੇ, ਕੋਈ ਗੱਲ ਨਹੀਂ।
ਨਾ ਨਾ ਵੀਰੇ, ਗੁਰਤੇ ਪਿੰਡ ਬਹੁਤ ਵਧੀਆ ਬਾਜੀ ਕਰਾਈ ਤਾਂ ਵੀਰੇ ਯਾਰ।
ਫੇਰ ਕਰਾਵਾਂਗੇ ਵੀਰੇ ਅਸੀਂ, ਫਰਿੱਜ ਦੇਣਾ ਹੁਣ ਅੱਠ ਦਸ ਨਾਮ ਦਵਾਂਗੇ, ਐਂਟਰੀਆਂ ਕਰਕੇ ਕਰਾਵਾਂਗੇ ਵੀਰੇ।
ਅੱਛਾ ਜੀ, ਖੁੱਲੀ ਬਾਈ ਕਿ ਐਂਟਰੀ?
ਕਬੂਤਰ ਹੋ ਜਾਂਦੇ ਸਾਡੇ ਜ਼ਿਆਦਾ, ਅਸੀਂ ਫੇਰ ਕਰਾਵਾਂਗੇ, ਕੋਈ ਨਹੀਂ ਦੱਸਾਂਗੇ ਵੀਰੇ, ਸਾਰਿਆਂ ਨੂੰ ਦੱਸਾਂਗੇ ਆਪਾਂ, ਪਹਿਲਾਂ ਦੱਸਾਂਗੇ ਵੀਰੇ।
ਆਇਆ ਪ੍ਰੋਗਰਾਮ ਪਹਿਲਾਂ ਬਣ ਜਾਂਦਾ ਨਾ, ਪਤਾ ਲੱਗ ਜਾਂਦਾ ਵੀ ਇੰਨਾ ਕੁ।
ਬਾਜੀ ਅਸੀਂ ਹਰੇਕ ਸਾਲ ਕਰਾਉਂਦੇ ਆ, ਜੂਨ ਮਈ ਚ ਕਰਾਉਂਦੇ ਆ, ਗਰਮੀ ਜੀ ਪੈ ਜਾਵੇ ਮਾੜੀ ਕੁ, ਫਿਰ ਸਵਾਦ ਵੀ ਆਉਂਦਾ ਵੀਰੇ।
ਠੀਕ ਹੈ। ਚਲੋ ਵੀਰੇ, ਆਪਣੀ ਵੀ ਆ ਪਹਿਲੀ ਬਾਜੀ ਤੇ
ਨਹੀਂ ਨਹੀਂ ਵੀਰੇ, ਤੈਨੂੰ ਵੀ ਧੰਨਵਾਦ, ਤੇਰਾ ਬੱਚਾ ਜਿੱਤਿਆ, ਤੇਰਾ ਬੱਚਾ ਬਾਈ ਸਾਰਿਆਂ ਨੂੰ ਕੈੜਾ ਖੜਾ ਖੜਾ ਹਲੇ ਵੀ ਘੜੀ 'ਚ।
ਨਾ ਨਾ, ਵਧੀਆ ਵਧੀਆ ਬਾਈ,
ਮੁਬਾਰਕਾਂ ਬਾਈ ਤੈਨੂੰ ਬਾਈ।
ਠੀਕ ਹੈ ਵੀਰੇ।
ਠੀਕ ਹੈ ਜੀ।
ਉਹ ਲੈ ਗਿਆ ਬਾਈ ਉੱਧਰ, ਮੈਂ ਦੇਖਦਾ।
ਵਜੇ ਵੀ ਨਿਗਾਹ ਰੱਖੋ ਮੇਰਾ ਕਿੱਥੇ ਫਿਰਦਾ।
ਲਓ ਬਾਈ ਲੱਗ ਗਈਆਂ ਟਾਂਗੀਆਂ।
ਹੋਰ ਕਾਲੂ ਵਾਲੀ ਛਤਰੀ ਆ, ਮਾਰ ਲਾ ਭੜਕੀ।
ਉਹ ਦੇਖੋ ਫਿਰ ਦੋ
ਹੂੰ ਉਹ ਆ ਫਿਰਦਾ ਬੱਚਾ, ਚੰਗਾ ਫਿਰਦਾ ਹਲੇ ਐਨ। ਆ ਬੱਚਾ ਬਾਈ ਆਪਣਾ ਫਿਰਦਾ ਆ।
ਡੱਕਾ ਕਿੱਥੇ?
ਲਓ ਜੀ, ਬਾਰਾਂ ਕਬੂਤਰਾਂ ਵਿੱਚੋਂ ਸਾਂਝੀ ਹੋ ਗਈ ਤੇ ਆ ਵੀਰ ਭਾਈ ਜਿਹੜੇ ਆਪਣੇ ਬਾਰਾਂ ਚ ਉਹਨਾਂ ਉਹਨਾਂ ਵਿੱਚੋਂ ਵੀਰੇ ਇਹ ਆ ਬਾਬਾ ਜੀ ਦੇ ਰਹਿ ਗਏ, ਇੱਕ ਉਹ ਵੀਰ ਦਾ।
ਬਾਕੀ ਮੈਨੂੰ ਧੰਨਵਾਦ ਫੇਰ ਬਾਈ
ਵੀਰ ਆਪਣਾ ਨਾਂ ਦੱਸ ਦੇ, ਪਿੰਡ ਦਾ ਨਾਂ ਤੇ।
ਗੌਤਮ ਮਿਰਜ਼ਾਪੁਰ,
ਦੋ ਸੌ ਰੁਪਏ ਰਹਿੰਦਾ
ਕਿਹੜਾ ਪਿੰਡ ਜੀ?
ਮਿਰਜ਼ਾਪੁਰ।
ਆਪਣੇ
ਇਹ ਵੀਰ ਦਾ ਵੀ ਰਹਿ ਗਿਆ, ਬਾਬਾ ਜੀ ਰਹਿ ਗਿਆ। ਬਾਬਾ ਜੀ ਤੁਸੀਂ ਪਹਿਲਾਂ ਆਪਣੀ ਵੀਡੀਓ ਦੇਖ ਚੁੱਕੇ ਆ ਜੀ। ਤੇ ਬਾਬਾ ਜੀ ਪਹਿਲੀ ਬਾਜੀ ਤੇ ਆਪਣੀ ਕੁਝ ਕਹਿਣਾ ਚਾਹੁੰਦੇ ਦੋ ਗੱਲਾਂ ਜੀ?
ਦੋ ਕਬੂਤਰ ਰਹਿ ਗਏ
ਹਾਂਜੀ ਬਾਈ ਜੀ, ਦੋ ਹਜ਼ਾਰ ਚੌਵੀ ਦੀ ਪਹਿਲੀ ਬਾਜੀ ਛੱਡੀ ਸੀਗੀ।
ਅੱਛਾ ਜੀ।
ਆਪਣੇ ਅਮਨ ਸਿੰਘ ਨਾਂ ਤੇ,
ਕੋਈ ਗੱਲ ਕਰਵਾ ਦੇ ਕੋਈ ਨਾਲ,
ਅੱਛਾ ਜੀ।
ਤੇ ਮੇਰਾ ਛੋਟਾ ਭਰਾ ਹੈ ਅਮਨ ਭਲਵਾਨ,
ਆਪਣੇ ਕੱਲ ਝੂਠ ਬੋਲਣਾ ਤੂੰ।
ਅੱਛਾ ਜੀ।
ਤੇ ਚਲੋ ਜਾਨਵਰ ਸਾਰੇ ਭਰਾਵਾਂ ਦੇ ਹੱਥ ਲੱਗ ਗਏ ਤੇ ਬਾਜੀ ਬਹੁਤ ਵਧੀਆ ਹੋਈ ਆ, ਸਾਫ਼ ਸੁਥਰੀ ਬਾਜੀ ਹੋਈ ਆ ਤੇ ਸਾਰੀਆਂ ਬਾਜੀਆਂ ਇਦਾਂ ਹੀ ਹੋਣੀਆਂ ਚਾਹੀਦੀਆਂ ਨੇ ਜਿਸ ਤਰ੍ਹਾਂ ਇਹ ਬਾਜੀ ਹੋਈ ਆ।
ਹਾਂਜੀ ਹਾਂਜੀ
ਦੋ ਹਜ਼ਾਰ ਚੌਵੀ ਦੀ ਪਹਿਲੀ ਬਾਜੀ ਜੋ ਕਿ ਆਪਣੇ ਗਰੁੱਪ ਨੇ ਵਿਨ ਕੀਤੀ ਆ। ਤੇ ਸਾਰੇ ਗਰੁੱਪ ਵਾਲੇ ਵੀਰਾਂ ਨੂੰ ਮੁਬਾਰਕਾਂ।
ਠੀਕ ਹੈ ਜੀ ਬਾਬਾ, ਮੁਬਾਰਕਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਵੈਸੇ ਤਾਂ ਕਹਿੰਦੇ ਖੁੱਲੀਆਂ ਬਾਜ਼ੀਆਂ ਦੇ ਨਾਲ ਕਹਿੰਦੇ ਥੋੜੀ ਗੜਬੜ ਹੋ ਜਾਂਦੀ ਹੈ ਨਾ, ਅਬ ਇਹ ਬਾਜ਼ੀ ਸਹੀ ਰਹੀ।
ਚੱਲ ਐ ਤਾਂ ਹੁਣ ਤੈਨੂੰ ਪਤਾ ਚੱਲਦੀ ਰਹਿੰਦਾ, ਜਿੱਥੇ ਬੰਦੇ ਗੜਬੜੀ ਵਾਲੇ ਹੁੰਦੇ ਨੇ ਉਹ ਕਰੇ ਜਾਂਦੇ ਨੇ ਤੇ
ਅਰੇ ਬਾਜੀ ਬਿਲਕੁਲ ਸਹੀ ਹੋਈ, ਬਾਜੀ
ਹਾਂ, ਸਹੀ ਹੋਈ।
ਇਹ ਕੰਮ ਹੋਣਾ ਨਹੀਂ ਚਾਹੀਦਾ ਤੇ ਕੰਮ ਗਲਤ ਕੰਮ ਹੋਣੇ ਨਹੀਂ ਚਾਹੀਦੇ ਤੇ ਬਾਜ਼ੀਆਂ ਇਨਸਾਫ ਹੋਣੀਆਂ ਚਾਹੀਦੀਆਂ ਨੇ।
ਬਿਲਕੁਲ ਸਹੀ ਹੋਈ ਹੈ।
ਠੀਕ ਹੈ ਜੀ।
ਜਿੱਤ ਨੂੰ ਜਿੱਤ ਕਹੋ, ਹਾਰ ਨੂੰ ਹਾਰ ਕਹੋ।
ਬਾਬਾ ਜੀ, ਪਿੰਡ ਵਾਲੇ ਪਿੰਡ ਵਾਲਿਆਂ ਦਾ ਪੂਰਾ ਐਨ ਧੰਨਵਾਦ।
ਹਾਂਜੀ, ਸਾਰੇ ਪਿੰਡ ਵਾਲਿਆਂ ਦੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਾਜੀ ਬਹੁਤ ਸੋਹਣੇ ਤੇ ਸੁਚੱਜੇ ਤਰੀਕੇ ਨਾਲ ਕਰਵਾਈ ਆ। ਸਾਡੇ ਸਾਰੇ ਗਰੁੱਪ ਵਾਲੇ ਵੀਰਾਂ ਦਾ, ਪਿੰਡ ਵਾਲਿਆਂ ਦਾ ਧੰਨਵਾਦ।
ਬਾਬਾ ਜੀ, ਇੱਕ ਫਤਿਹਨਾਮਾ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਮੈਂ ਭੇਜਦਾ ਬਾਬਾ ਮੁੰਡੇ ਨੂੰ, ਉਹ ਭਾਂਡੇ ਛੱਡਣ।